ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕੱਲ ਤੇਈ ਸਤੰਬਰ ਨੂੰ ਤਿੰਨ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਤੇ ਕੱਲ ਕਿਹੜੇ ਖਿਡਾਰੀ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ ਨਵੇਂ ਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਲਾਈਕ ਤੇ ਫੋਲੋ ਕਰਨਾ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਫਰੀਦਾਬਾਦ ਹਰਿਆਣਾ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇਕਵੰਜਾ ਇਕਵੰਜਾ ਸੌ ਪਲੱਸ ਰੇਂਜਰ ਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੋਹਤਾਬਾਦ ਤੇ ਤਗਾਮ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਤਗਾਮ ਦੀ ਟੀਮ ਸੈਕੰਡ ਰਹੀ ਤੇ ਮੋਹਤਾਬਾਦ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣ ਗਿਆ ਛੋਟਾ ਪੂਰਾ ਤੇ ਪੁਸ਼ਪਿੰਦਰ ਦਿਆਲਪੁਰ। ਦੋਨਾਂ ਨੇ ਛੇ ਛੇ ਕਬੱਡੀਆਂ ਪਾ ਕੇ ਛੇ ਛੇ ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇਗੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਬਾਜੀ ਮੋਹਤਾਬਾਦ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਤਲਵੰਡੀ ਵਿਰਕ ਗੁਰਦਾਸਪੁਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਸੀ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਘੁਮਾਣ ਤੇ ਨਵੀਆਂ ਬਾਗੜੀਆਂ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਨਵੀਆਂ ਬਾਗੜੀਆਂ ਦੇ ਨੰਬਰ ਰਹੇ ਸਾਢੇ ਸਤਾਈ ਤੇ ਘੁਮਾਣ ਦੇ ਨੰਬਰ ਰਹੇ ਅਠਾਈ। ਇਹਦੇ ਵਿੱਚੋਂ ਘੁਮਾਣ ਦੀ ਟੀਮ ਫਸਟ ਰਹੀ ਤੇ ਨਵੀਆਂ ਬਾਗੜੀਆਂ ਦੀ ਟੀਮ ਸੈਕੰਡ। ਤੇ ਅੱਗੇ ਗੱਲ ਕਰਦੇ ਹਾਂ Pharwala (Jalandhar) Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਨਕੋਦਰ ਤੇ ਧਨੌਰੀ ਹਰਿਆਣਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਧਨੌਰੀ ਹਰਿਆਣਾ ਫਸਟ ਰਹੀ ਤੇ ਨਕੋਦਰ ਦੀ ਟੀਮ ਸੈਕੰਡ, ਤੇ ਧਨੌਰੀ ਦੇ ਨੰਬਰ ਛੱਤੀ ਤੇ ਨਕੋਦਰ ਦੇ ਨੰਬਰ ਸੀ ਸਾਢੇ ਬਾਈ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕਿਤ ਅਲੇਵੇ ਵਾਲਾ, ਚੌਦਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਬਿੱਕਰ ਚੱਠੇ ਵਾਲਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਮੁੰਡੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇ। ਤੇ ਹਾਂਜੀ, ਇਹ ਸੀ ਕੱਲ ਦੇ kabaddi ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।